ਅੱਜ ਦਾ ਵਿਸ਼ਾ ਚੌਲ ਦੇ ਪਾਣੀ ਦੇ ਗੁਣ। ਚੌਲ ਨੂੰ ਬਣਾਉਣ ਤੋਂ ਬਾਅਦ ਅਕਸਰ ਲੋਕ ਉਸ ਦਾ ਪਾਣੀ ਸੁੱਟ ਦਿੰਦੇ ਹਨ, ਪਰੰਤੂ ਉਸ ਦੇ ਬਹੁਤ ਫਾਇਦੇ ਹੁੰਦੇ ਹਨ। ਜਾਣੋ। ਚੌਲ ਦਾ ਪਾਣੀ ਵਾਲਾਂ ਵਿੱਚ 10 ਮਿੰਟ ਲਗਾ ਕੇ ਸ਼ੈਂਪੂ ਨਾਲ ਧੋ ਲਵੋ, ਵਾਲ ਸਟ੍ਰੇਟ ਹੋ ਜਾਣਗੇ। ਚੌਲ ਦੇ ਪਾਣੀ ਨਾਲ ਮੂੰਹ ਧੋਣ ਤੇ ਰੰਗ ਚਿੱਟਾ ਅਤੇ ਚਿਹਰੇ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਚੌਲ ਦਾ ਪਾਣੀ ਪੀਣ ਨਾਲ ਹਾਜ਼ਮਾ ਵੱਧਦਾ ਹੈ ਅਤੇ ਕਬਜ਼ ਤੋਂ ਰਾਹਤ ਰਹਿੰਦੀ ਹੈ। ਚੌਲ ਦਾ ਪਾਣੀ ਕੀਟਾਣੂਆਂ ਨੂੰ ਮਾਰਦਾ ਹੈ ਅਤੇ ਇਸ ਨੂੰ ਬੁਖਾਰ ਵੇਲੇ ਪੀਣਾ ਚਾਹੀਦਾ ਹੈ। ਗਰਮੀਆਂ ਵਿੱਚ ਇਹ ਪਾਣੀ ਪੀਣ ਨਾਲ ਢਿੱਡ ਨੂੰ ਠੰਡਕ ਪਹੁੰਚਦੀ ਹੈ। ਇਹ ਸਰੀਰ ਦੇ ਪਾਣੀ ਦੀ ਕਮੀ ਨੂੰ ਦੂਰ ਕਰਦਾ ਹੈ। ਆਪਣੇ ਸੁਝਾਅ ਦੇਣ ਲਈ Video ਥੱਲੇ ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ Video ਵੇਖਣ ਦੇ ਲਈ ਧੰਨਵਾਦ।